ਹੁਣ ਉਹ ਤਾਂ ਆਪਣੇ ਤੇ ਲਈ ਜਾਣਗੇ ਤਾਂ ਫਿਰ ਅਸੀਂ ਉਹ ਚੀਜ਼ ਨੂੰ ਥੋੜ੍ਹਾ ਨਾ ਲੈ ਬੈਠਾਂਗੇ ਕਿ ਉੱਥੇ ਉਹਨਾਂ ਨੂੰ ਲੱਗਿਆ ਹੋਣਾ ਮੈਨੂੰ ਕਹਿ ਰਹੇ ਆ, ਖੁੰਦਕ ਆ ਗਈ ਹੋਣੀ ਉਹਨਾਂ ਨੂੰ।
ਪੁਲਿਸ ਕੰਪਲੇਂਟ ਕਰਤੀ
ਕੰਪਲੇਂਟ ਅਸੀਂ ਇਹਨੂੰ ਸੀਰੀਅਸ ਹੀ ਨਹੀਂ ਲਿਆ, ਵੈਸੇ ਹੀ ਅਸੀਂ ਸੋਚਿਆ ਕਿ ਵੈਸੇ ਹੀ ਆ ਰਹੀ ਹੋਣੀ। ਮੈਂ ਉਹਨੂੰ ਇਗਨੋਰ ਕਰਨ ਨੂੰ ਇਸ ਚੀਜ਼ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਆਪਣੀ ਵੀਡੀਓ ਬਣਾ, ਕੁਛ ਨਹੀਂ ਹੁੰਦਾ। ਮੈਂ ਕਿਹਾ ਤੂੰ ਕਿਹੜਾ ਕਿਸੇ ਨੂੰ ਕਹਿ ਰਿਹਾ ਆ, ਜੇ ਸਾਡੇ ਹੋਵੇ ਕਿ ਅਸੀਂ ਕਿਸੇ ਨੂੰ ਕਹਿ ਰਹੇ ਹਾਂ ਤਾਂ ਅਸੀਂ ਫਿਰ ਕੰਪਲੇਂਟ ਵੀ ਲਿਖਾਈਏ ਕਿ ਅਸੀਂ ਇਸ ਬੰਦੇ ਨੂੰ ਟਾਰਗੇਟ ਕਰਕੇ ਬੋਲ ਰਹੇ ਹਾਂ ਤੇ ਇਹਦੇ ਖਿਲਾਫ ਅਸੀਂ ਕੰਪਲੇਂਟ ਕਿ ਵੀ ਕੱਲ੍ਹ ਨੂੰ ਸਾਡੇ ਤੇ ਹਮਲਾ ਨਾ ਕਰੇ। ਅਲਮਾਰੀ ਮੇਰੇ ਤਾਂ ਕੁਛ ਵੀ ਨਹੀਂ ਬਚਿਆ, ਸਿਰਫ ਇੱਕ ਮੰਦਰ ਦੇ ਇਲਾਵਾ ਮੇਰਾ ਕੁਛ ਨਹੀਂ ਬਚਿਆ ਆ। ਅੰਦਰ ਮੇਰਾ ਸਮਾਨ ਸਾਰਾ ਦੇਖ ਸਕਦੇ ਹੋ, ਕੁਛ ਨਹੀਂ ਬਚਿਆ ਹੋਇਆ। ਮੰਦਰ ਸਿਰਫ ਮੇਰਾ ਸੇਫ ਸੀ ਕਿਉਂਕਿ ਉਹ ਕੰਧ ਦੇ ਨਾਲ ਸੀ ਬਸ। ਇਹ ਆਪਣਾ ਨਿਊ ਕਰਮਸਰ ਕਲੋਨੀ ਪੈਂਦਾ, ਗਲੀ ਨੰਬਰ 1।
ਕੀ ਹੋਇਆ ਹੈ?
ਇੱਥੇ ਮੇਰੇ ਬ੍ਰਦਰ ਦੇ ਫਲੋਵਰਸ ਸੀਗੇ, ਜਿੱਦਾਂ ID ਵਗੈਰਾ ਬਣਾ, ਉਹ ਇੰਸਟਾਗ੍ਰਾਮਰ ਤੇ ਫਲੋਵਰਸ ਵਗੈਰਾ ਹੈਗੇ ਨੇ, ਤਾਂ ਉਹਨੂੰ ਇੱਦਾਂ ਦੀ ਧਮਕੀਆਂ ਆਉਂਦੀਆਂ ਸੀ ਕਿ ਤੇਰੇ ਵੱਧ ਹੋ ਗਏ ਆ ਜਾਂ ਕੀ ਕਹਿੰਦੇ ਨੇ ਤੈਨੂੰ ਉਹਦੇ ਤੋਂ ਪੈਸੇ ਆਉਣ ਵਾਲੇ ਆ, ਕੁਛ ਵੀ, ਜੇ ਇਹਨੂੰ ਬੰਦ ਕਰ ਦੇ। ਇੱਕ ਦੋ ਮੁੰਡੇ ਹੋਰ ਵੀ ਨੇ, ਉਹਨਾਂ ਸਭ ਨੂੰ ਫੋਨ ਆਉਂਦੇ ਸੀਗੇ।
ਕੀ ਨਾਮ ਬ੍ਰਦਰ ਦਾ ਤੁਹਾਡੇ?
ਬ੍ਰਦਰ ਦਾ ਨਾਮ ਮੇਰੇ ਰਵੀ ਆ।
ਠੀਕ ਹੈ ਜੀ।
ਤੇ ਉਹਨਾਂ ਨੂੰ ਕਹਿੰਦੇ ਨੇ ਫੋਨ ਵਾਰ ਵਾਰ, ਉਹਨੇ ਸਾਨੂੰ ਇੱਕ ਹਫ਼ਤਾ ਪਹਿਲਾਂ ਇੱਦਾਂ ਦੱਸਦਾ ਰਹਿੰਦਾ ਸੀ ਕਿ ਦੀਦੀ ਮੈਨੂੰ ਇੱਦਾਂ ਫੋਨ ਆ ਰਿਹਾ ਜਾਂ ਕੁਛ ਵੀ ਹੈ। ਮੈਂ ਉਹਨੂੰ ਕਿਹਾ ਕੋਈ ਗੱਲ ਨਹੀਂ, ਜਦੋਂ ਇੱਦਾਂ ਵੀਡੀਓ ਬਣਦੀ ਹੈ ਤਾਂ ਇੱਦਾਂ ਲੋਕੀ ਫੋਨ ਕਰਦੇ, ਕਮੈਂਟਾਂ 'ਚ ਗਾਲਾਂ ਗੁਲਾਂ ਕੱਢਦੇ ਨੇ, ਤਾਂ ਇਗਨੋਰ ਕਰ ਇਹਨਾਂ ਚੀਜ਼ਾਂ ਨੂੰ।
ਹੂੰ
ਤੇ ਫਿਰ ਉਹਨਾਂ ਨੂੰ ਪਤਾ ਨਹੀਂ ਕੀ ਹੋਇਆ ਕਿ ਉਹ ਮੇਰਾ ਬ੍ਰਦਰ ਵੀ ਅੰਦਰ ਹੀ ਸੀਗਾ ਜਾਂ ਕੁਛ ਵੀ, ਉਹਨਾਂ ਨੇ ਆ ਕੇ 25-30 ਮੁੰਡੇ ਸੀਗੇ, ਜੇ ਮੈਂ ਦੇਖੇ ਵੀ ਨਹੀਂ, ਮੈਂ ਤਾਂ ਕੋਠੇ ਟਹਿਲ ਰਹੀ ਸੀ ਆਪਣਾ।
ਹੂੰ
ਮੈਂ ਤਾਂ ਨੀਚੇ ਆ ਕੇ ਸਿਰਫ ਇੰਨੀ ਗੱਲ, ਸਾਡਾ ਗੇਟ ਗੂਟ ਸਾਰਾ ਓਪਨ ਸੀਗਾ, ਮੈਂ ਨੀਚੇ ਆ ਕੇ ਸਿਰਫ ਇੰਨੀ ਗੱਲ ਕਹੀ ਕਿ ਗੇਟ ਲਗਾ ਲਓ।
ਹੂੰ
ਤੇ ਸਾਡੇ ਕੁੱਤੇ ਵਗੈਰਾ ਸਭ ਕੁਛ ਉੱਪਰ ਸੀਗੇ, ਸਭ ਨੂੰ ਨੀਚੇ ਕਰਨ 'ਚ ਅਸੀਂ ਲੱਗ ਗਏ ਉਸ ਤੋਂ ਬਾਅਦ। ਤੇ ਉਹਨਾਂ ਨੇ ਫਿਰ ਇਸ ਤਰੀਕੇ ਨਾਲ ਜੋ ਵੀ ਤੁਸੀਂ ਤੁਹਾਡੇ ਸਾਹਮਣੇ ਅਲਮਾਰੀ ਤੇ ਸਾਡੇ ਉੱਧਰ ਸਾਰੇ ਬੈੱਡ ਵਗੈਰਾ, ਸਾਡੇ ਉਹਦੇ ਸ਼ੀਸ਼ੇ ਲੱਗੇ ਸੀ ਬੈੱਡਾਂ 'ਚ, ਉਹ ਸਾਰੇ ਸ਼ੀਸ਼ੇ ਭੰਨੇ ਆ, ਇੱਥੋਂ ਦੀ ਵੀ ਸਾਰੇ ਸ਼ੀਸ਼ੇ ਭੰਨ ਕੇ ਬੈੱਡ ਸਾਰੇ ਟੁੱਟੇ ਆ।
ਇੰਸਟਾਗ੍ਰਾਮ ਤੇ ਕਿਸ ਤਰ੍ਹਾਂ ਦੀ ਵੀਡੀਓ ਬਣਾਉਂਦੇ ਆ, ਮਤਲਬ ਕਿੱਦਾਂ ਦੀ ਐਕਟੀਵਿਟੀ?
ਇੱਦਾਂ ਹੀ ਗਾਣਿਆਂ ਵਗੈਰਾ ਦੀ ਹੀ ਵੀਡੀਓ ਬਣਾਉਂਦੇ ਨੇ।
ਤੇ ਗਾਣਿਆਂ ਦੀ ਵੀਡੀਓ ਬਣਾਉਂਦੇ ਆ, ਇਹ ਮਤਲਬ ਇੰਨੀ ਕੀ ਗੱਲ ਤੇ ਐਡਾ ਹਮਲਾ ਕਰਨਾ, ਇਹਦੇ ਪਿੱਛੇ ਹੋਰ ਤਾਂ ਨਹੀਂ ਕੋਈ ਗੱਲ ਹੈਗੀ?
ਇੰਨੀ ਕੀ ਗੱਲ ਨਹੀਂ, ਉਹਨਾਂ ਹੁਣ ਜਿੱਦਾਂ ਕੋਈ ਵੀ ਵੀਡੀਓ ਦੇ ਵਿੱਚ ਕੋਈ ਸ਼ਬਦ ਇੱਦਾਂ ਦਾ ਹੋਊਗਾ, ਉਹਨਾਂ ਨੂੰ ਲੱਗਦਾ ਹੋਊਗਾ ਕਿ ਉਹਨਾਂ ਨੂੰ ਕਹਿ ਤਾ ਜਾਂ ਕੁਛ ਵੀ ਆ। ਹੁਣ ਉਹਨੇ ਤਾਂ ਜੋ ਵੀ ਵੀਡੀਓ ਨਿਕਲੀ, ਉਹਨੇ ਤਾਂ ਉਸ ਵੀਡੀਓ ਨੂੰ ਬਣਾਇਆ ਆ। ਹੁਣ ਉਹ ਤਾਂ ਆਪਣੇ ਤੇ ਲਈ ਜਾਣਗੇ ਤਾਂ ਫਿਰ ਅਸੀਂ ਉਹ ਚੀਜ਼ ਨੂੰ ਥੋੜ੍ਹਾ ਨਾ ਲੈ ਬੈਠਾਂਗੇ ਕਿ ਉੱਥੇ ਉਹਨਾਂ ਨੂੰ ਲੱਗਿਆ ਹੋਣਾ ਮੈਨੂੰ ਕਹਿ ਰਹੇ ਆ, ਖੁੰਦਕ ਆ ਗਈ ਹੋਣੀ ਉਹਨਾਂ ਨੂੰ।
ਪੁਲਿਸ ਕੰਪਲੇਂਟ ਕਰਤੀ ਇਸ ਤੋਂ ਪਹਿਲਾਂ ਵੀ ਕੋਈ ਧਮਕੀ ਵਗੈਰਾ ਦਿੱਤੀ ਉਹਨਾਂ ਨੇ ਕਦੇ?
ਨਹੀਂ, ਇੱਕ ਹਫ਼ਤੇ ਤੋਂ ਉਹ ਦੱਸ ਜ਼ਰੂਰ ਰਿਹਾ ਸੀ ਕਿ ਮੈਨੂੰ ਧਮਕੀ ਆ ਰਹੀ ਹੈ ਤੇ ਮੇਰੇ ਵੀਡੀਓਜ਼ ਤੇ ਕਮੈਂਟ ਆ ਰਹੇ ਨੇ, ਇੱਦਾਂ ਘਟੀਆ ਘਟੀਆ ਕਮੈਂਟ ਆ ਰਹੇ, ਗਾਲਾਂ ਕੱਢ ਰਹੇ ਨੇ ਮੁੰਡੇ, ਇੱਦਾਂ ਕਰ ਰਹੇ ਨੇ, ਤਾਂ ਅਸੀਂ ਉਹਨਾਂ ਚੀਜ਼ਾਂ ਤੇ ਗੌਰ ਨਹੀਂ ਕੀਤਾ।
ਮਤਲਬ ਤੇ ਇਹਦੀ ਕੋਈ ਕੰਪਲੇਂਟ ਕੀਤੀ ਸੀ ਪਹਿਲਾਂ ਤੁਸੀਂ ਧਮਕੀ ਕਰਾਈ?
ਕੰਪਲੇਂਟ ਅਸੀਂ ਇਹਨੂੰ ਸੀਰੀਅਸ ਹੀ ਨਹੀਂ ਲਿਆ, ਵੈਸੇ ਹੀ ਅਸੀਂ ਸੋਚਿਆ ਕਿ ਵੈਸੇ ਹੀ ਆ ਰਹੀ ਹੋਣੀ। ਮੈਂ ਉਹਨੂੰ ਇਗਨੋਰ ਕਰਨ ਨੂੰ ਇਸ ਚੀਜ਼ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਆਪਣੀ ਵੀਡੀਓ ਬਣਾ, ਕੁਛ ਨਹੀਂ ਹੁੰਦਾ। ਮੈਂ ਕਿਹਾ ਤੂੰ ਕਿਹੜਾ ਕਿਸੇ ਨੂੰ ਕਹਿ ਰਿਹਾ ਆ, ਜੇ ਸਾਡੇ ਹੋਵੇ ਕਿ ਅਸੀਂ ਕਿਸੇ ਨੂੰ ਕਹਿ ਰਹੇ ਹਾਂ ਤਾਂ ਅਸੀਂ ਫਿਰ ਕੰਪਲੇਂਟ ਵੀ ਲਿਖਾਈਏ ਕਿ ਅਸੀਂ ਇਸ ਬੰਦੇ ਨੂੰ ਟਾਰਗੇਟ ਕਰਕੇ ਬੋਲ ਰਹੇ ਹਾਂ ਤੇ ਇਹਦੇ ਖਿਲਾਫ ਅਸੀਂ ਕੰਪਲੇਂਟ ਕਿ ਵੀ ਕੱਲ੍ਹ ਨੂੰ ਸਾਡੇ ਤੇ ਹਮਲਾ ਨਾ ਕਰੇ।
ਤੁਹਾਡਾ ਆਪਣਾ ਮਕਾਨ ਹੈ ਜਾਂ ਰੈਂਟ ਤੇ ਰਹਿੰਦੇ ਤੁਸੀਂ?
ਰੈਂਟ ਤੇ ਰਹਿੰਦੇ ਹਾਂ ਅਸੀਂ।
ਤੇ ਬ੍ਰਦਰ ਦਾ ਕੀ ਨਾਮ ਪੈਂਦਾ ਤੁਹਾਡਾ? ਕਿੰਨੀ ਕੁ ਉਮਰ ਹੈ ਉਹਦੀ?
ਉਹਦੀ 17 ਸਾਲ ਉਮਰ ਹੈ।
ਹਲੇ ਨਾਬਾਲਗ ਹੈ ਉਹ?
ਹਾਂਜੀ, 16-17 ਸਾਲ ਦਾ ਹੀ ਆ, ਹੁਣੇ ਹੀ 3-4 ਸਾਲ ਤੋਂ ਵੀਡੀਓ ਹੀ ਬਣਾ ਰਿਹਾ ਉਹ।
ਜਿਹੜੇ ਬੰਦੇ ਨੇ ਹਮਲਾ ਕੀਤਾ ਉਹਨਾਂ ਦੀ ਕੋਈ ਕੈਮਰੇ 'ਚ ਫੁਟੇਜ ਵਗੈਰਾ ਆਈ ਹੈ ਕਿਸੇ ਤਰ੍ਹਾਂ ਦੀ?
ਕੈਮਰੇ 'ਚ ਫੋਟੋ ਵਗੈਰਾ ਨਹੀਂ ਆ, ਵੀਡੀਓ ਵਗੈਰਾ ਉਧਰੋਂ ਦੀ ਬਣੀਆਂ ਹੋਈਆਂ ਸੀਗੀਆਂ, ਕੁਝ ਵੀਡੀਓ ਮੇਰੇ ਕੋਲ ਹੈਗੀਆਂ ਨੇ।
ਕਿਸੇ ਤੇ ਸ਼ੱਕ ਵੀ ਹੈ ਵੀ ਜਿਹਦੇ ਨਾਲ ਕੋਈ ਹੈਗਾ?
ਸ਼ੱਕ ਤਾਂ ਫਿਰ ਬ੍ਰਦਰ ਕਲੀਅਰ ਕਰੂਗਾ ਕਿ ਉਹਦੀ ਕਿਹਦੇ ਆਪਸ ਰੰਜਿਸ਼ ਕਿਹਦੇ ਨਾਲ ਸੀਗੀ, ਕਿਹਦੇ ਨਾਲ ਨਹੀਂ ਸੀਗੀ। ਹੁਣ ਇਹ ਮੈਂ ਤਾਂ ਕਲੀਅਰ ਕਰ ਨਹੀਂ ਸਕਦੀ, ਮੈਂ ਵੀ ਕਲੀਅਰ ਕਿਸੇ ਦਾ ਨਾਮ ਲੈ ਦੇਵਾਂ, ਸਭ ਉਹਦੇ ਤੇ ਚਲੇ ਜਾਣਗੇ, ਮੈਂ ਇੱਦਾਂ ਕਿੱਦਾਂ ਦੱਸ ਦੇਵਾਂ।
ਠੀਕ ਹੈ, ਬ੍ਰਦਰ ਨੂੰ ਪਤਾ ਇਸ ਬਾਰੇ।
ਬ੍ਰਦਰ ਨੂੰ ਇਹਦੇ ਬਾਰੇ ਸਭ ਪਤਾ ਹੋਊਗਾ ਕਿ ਉਹਨੂੰ ਕੀ ਕਹਿੰਦੇ ਨੇ ਕਿਹਦੀ ਕੁ ਧਮਕੀ, ਕਿਹਦੇ ਫੋਨ, ਕਿਹਦੇ ਤੇ ਉਹਨੂੰ ਡਾਊਟ ਹੈ, ਕਿਉਂਕਿ ਉਹਨੂੰ ਜ਼ਿਆਦਾ ਪਤਾ, ਉਹ ਮੁੰਡੇ ਮੁੰਡੇ 'ਚ ਉੱਠਦਾ ਬੈਠਦਾ।
ਪ੍ਰਸ਼ਾਸਨ ਤੋਂ ਕਿੱਦਾਂ ਦੀ ਮੰਗ ਕਰਦੇ ਜਿਸ ਤਰੀਕੇ ਨਾਲ ਹਮਲਾ ਹੋਇਆ ਬੰਦੇ ਨੇ ਹਮਲਾ?
ਸਾਨੂੰ ਇੱਕ ਤਾਂ ਜਾਨ ਦੀ ਤੁਸੀਂ ਦੇਖ ਹੀ ਰਹੇ ਹੋ, ਸਾਨੂੰ ਇਹ ਤਾਂ ਅਲਮਾਰੀ ਨੀਚੇ ਕਰਕੇ ਤਾਂ ਉਹ ਸਾਨੂੰ ਕੁਝ ਵੀ ਕਰ ਹੀ ਸਕਦੇ ਸੀਗੇ। ਇੱਕ ਤਾਂ ਸਾਡੀ ਜਾਨ ਦੀ ਵੀ ਰੇਖੀ ਚਾਹੀਦੀ, ਉੱਪਰ ਸਾਡਾ ਮੁਹੱਲਾ ਇੰਨਾ ਸਾਰਾ ਨੁਕਸਾਨ ਹੋਇਆ ਮੁਹੱਲਿਆਂ ਦਾ ਵੀ। ਤੇ ਮੇਰਾ ਤਾਂ ਇਹੀ ਹੈ ਕਿ ਉਹਨਾਂ ਮੁੰਡਿਆਂ ਨੂੰ ਫੜ ਕੇ ਜੋ ਵੀ ਹੈ ਉਹਨਾਂ ਦੀ ਇਹਨਾਂ ਦਾ ਵੀ ਨੁਕਸਾਨ ਦਾ ਭਰਪਾਈ ਕਰਨ ਉਹ।
ਇਹ ਨੁਕਸਾਨ ਸਿਰਫ ਤੁਹਾਡਾ ਹੋਇਆ ਕਿ ਮਹੱਲੇ ਵਾਲੇ ਬਾਕੀ ਲੋਕਾਂ ਦਾ ਵੀ?
ਨਹੀਂ, ਸਾਡਾ ਵੀ ਨੁਕਸਾਨ, ਸਾਡੇ ਦੋਨੇ ਬੈੱਡ ਹੋ ਗਏ ਆ, ਅਲਮਾਰੀ, ਮੇਰਾ ਤਾਂ ਕੁਝ ਵੀ ਨਹੀਂ ਬਚਿਆ, ਸਿਰਫ ਇੱਕ ਮੰਦਰ ਦੇ ਇਲਾਵਾ ਮੇਰਾ ਕੁਝ ਨਹੀਂ ਬਚਿਆ ਆ। ਅੰਦਰ ਮੇਰਾ ਸਮਾਨ ਸਾਰਾ ਦੇਖ ਸਕਦੇ ਹੋ, ਕੁਝ ਨਹੀਂ ਬਚਿਆ ਹੋਇਆ। ਮੰਦਰ ਸਿਰਫ ਮੇਰਾ ਸੇਫ ਸੀ ਕਿਉਂਕਿ ਉਹ ਕੰਧ ਦੇ ਨਾਲ ਸੀ ਬਸ।
ਮਹੱਲੇ ਵਾਲਿਆਂ ਦਾ ਵੀ ਨੁਕਸਾਨ ਹੋਇਆ ਫਿਰ?
ਮਹੱਲੇ ਵਾਲਿਆਂ ਦਾ ਹਾਂਜੀ, ਇਹਨਾਂ ਨਾਲ ਦਿਆਂ ਦਾ ਕਾਫੀ ਨੁਕਸਾਨ ਹੋਇਆ। ਇਹਨਾਂ ਦੀ ਕਹਿੰਦੇ ਨੇ ਇਹਦੇ ਸ਼ੀਸ਼ੇ ਵੀ ਭੰਨੇ ਗਏ ਆ ਤੇ ਐਕਟਿਵਾ ਵੀ ਵਗੈਰਾ ਭੰਨੀ ਗਈ ਆ, ਤੇ ਉਹਨਾਂ ਦੇ ਬਾਕੀ ਉਹ ਆਪਣੀ ਪਾਈਪਾਂ ਨੂੰ ਵੀ ਰੋ ਰਹੇ ਨੇ ਉੱਧਰਲੀ ਸਾਈਡ।
ਮੈਂ ਅੱਜ ਤੋਂ 2 ਮਹੀਨੇ ਪਹਿਲਾਂ ਨਾ ਇਹਨਾਂ ਨੂੰ ਕਿਰਾਏ ਤੇ ਮਕਾਨ ਦਿੱਤਾ ਸੀਗਾ ਜੀ।
ਜੀ।
ਤੇ ਵਿਸ਼ਵਕਰਮਾ ਡੇ ਵਾਲੇ ਦਿਨ ਵੀ ਅਸੀਂ ਆਪਣੇ ਘਰੇ ਆਏ ਆ ਤੇ ਇਹ ਸਾਨੂੰ ਅੱਗੋਂ ਟੁੱਟ ਕੇ ਪੈ ਗਏ ਨੇ ਕਿ ਤੁਸੀਂ ਇੱਥੇ ਬਾਰ-ਬਾਰ ਕੀ ਕਰਨ ਆ ਰਹੇ ਹੋ। ਤੇ ਮੈਂ ਇਹਨਾਂ ਨੂੰ ਉਦੋਂ ਹੀ ਜਵਾਬ ਦੇ ਗਿਆ ਸੀਗਾ ਕਿ ਮੇਰਾ ਮਕਾਨ ਖਾਲੀ ਕਰ ਦਿਓ ਜੀ। ਪਰ ਰਾਤੀ ਜੋ ਇਹਨਾਂ ਨੇ ਦਹਿਸ਼ਤ ਭਰਿਆ ਮਾਹੌਲ ਹੋਇਆ, ਆਂਢ ਗੁਆਂਢ ਦੇ ਨਾਲ ਹੋਇਆ, ਉਹਨਾਂ ਦਾ ਨੁਕਸਾਨ ਹੋਇਆ ਤੇ ਇਹਨਾਂ ਦੇ ਕੋਲੋਂ ਜਲਦੀ ਤੋਂ ਜਲਦ ਅਸੀਂ ਕਮਰਾ ਖਾਲੀ ਕਰਾਉਣਾ ਚਾਹੁੰਦੇ ਹਾਂ। ਸਾਨੂੰ SHO ਨੂੰ ਸਾਹਿਬ ਨੂੰ ਵੀ ਇਹੀ ਅਪੀਲ ਕਰਾਂਗਾ ਜਾ ਕੇ ਕਿ ਇਹਨਾਂ ਦੀ ਅੱਜ ਦੀ ਅੱਜ ਹੀ ਕਮਰਾ ਖਾਲੀ ਕਰਨ, ਕਿਉਂਕਿ ਰਾਤ ਨੂੰ ਜਾਂ ਕੱਲ੍ਹ ਨੂੰ ਫੇਰ ਇੱਦਾਂ ਦਾ ਕੋਈ ਹਮਲਾ ਹੋ ਜੇ, ਕਿਸੇ ਦਾ ਜਾਨੀ ਮਾਲੀ ਨੁਕਸਾਨ ਫੇਰ ਹੋ ਜੇ, ਉਹਦੇ ਵਿੱਚ ਤਾਂ ਫੇਰ ਸਾਨੂੰ ਵਿੱਚ ਆਉਣਾ ਪਏਗਾ ਨਾ।
ਕਿੰਨੇ ਕੁ ਨੁਕਸਾਨ ਹੋ ਗਿਆ ਇੱਥੇ ਮਹੱਲੇ 'ਚ?
ਮਹੱਲੇ ਦੇ ਵਿੱਚ ਜੀ ਐਕਟਿਵਾ, ਮੋਟਰਸਾਈਕਲ, ਗੱਡੀਆਂ ਸਾਰੇ ਤੁਹਾਡੇ ਕੋਲ ਫੁਟੇਜ ਪਈ ਨੇ ਜੀ। ਆਹ ਮੇਰਾ ਏਸੀ ਵਗੈਰਾ ਸਾਰੇ ਦਰਵਾਜ਼ੇ ਦਰੂਜੇ ਸਾਡੇ CCTV ਕੈਮਰੇ ਸਾਰਾ ਕੁਝ ਭੰਨ ਗਿਆ ਜੀ। ਇਹਨਾਂ ਦੀ ਕੋਈ ਆਪਸ ਚ ਰੰਜਿਸ਼ ਆ ਸਾਨੂੰ ਪਤਾ ਨਹੀਂ। ਮੈਨੂੰ ਤਾਂ ਰਾਤੀ 9:16 ਤੇ ਮਹੱਲੇ ਦੇ ਵਿੱਚੋਂ ਫੋਨ ਆਇਆ ਕਿ ਤੁਹਾਡੇ ਘਰ ਦੇ ਉੱਤੇ ਇੱਦਾਂ ਦਾ ਹਮਲਾ ਹੋਇਆ ਜੀ।
ਉਹਨਾਂ ਦੀ ਫੈਮਿਲੀ 'ਚ ਕੌਣ ਕੌਣ ਬੰਦੇ ਆ ਜਿਨ੍ਹਾਂ ਨੇ ਰੈਂਟ ਤੇ ਦਿੱਤਾ?
ਇਹਨਾਂ ਦੀ ਫੈਮਿਲੀ ਦੇ ਵਿੱਚ ਜਦੋਂ ਦਿੱਤਾ ਸੀਗਾ ਤੇ ਉਦੋਂ ਤਾਂ ਇਹੀ ਕਹਿੰਦੇ ਸੀਗੇ ਕਿ ਇੱਕ ਮੁੰਡਾ ਮੇਰਾ ਚੰਡੀਗੜ੍ਹ ਰਹਿੰਦਾ ਜੀ, ਉਹ ਪਤਾ ਨਹੀਂ ਕੋਈ YouTube star ਵਗੈਰਾ, ਉਹਨੇ ਬੌਂਸਰ ਬੂੰਸਰ ਰੱਖਿਆ, ਉਹਨਾਂ ਨੇ ਫਲੈਟ ਉੱਥੇ ਹੀ ਲਿਆ, 25,000 ਰੁਪਈਆ ਰੈਂਟ ਦਿੰਦੇ ਆ।
ਜੀ।
ਤੇ ਇੱਕ ਮੇਰਾ ਮੁੰਡਾ ਵਾ ਤੇ ਇੱਕ ਛੋਟੀ ਕੁੜੀ ਆ। ਹੁਣ ਅਸੀਂ ਆ ਕੇ ਦੇਖਦੇ ਆ ਤੇ ਮੁੰਡਿਆਂ ਨੇ ਰਾਤੀ ਵੀ ਜਦੋਂ ਆਏ ਆ, ਅੰਦਰੋਂ ਘੱਟੋ ਘੱਟ 5-7 ਮੁੰਡੇ ਨਿਕਲੇ ਨੇ। ਇਹਨਾਂ ਨੇ ਇੱਕ ਦਰਵਾਜ਼ੇ ਸਾਡਾ ਬੰਦ ਸੀਗਾ, ਇੱਕ ਦਰਵਾਜ਼ੇ ਨੂੰ ਬਾਹਰੋਂ ਤਾਲਾ ਲਾ ਕੇ ਉਹਨੂੰ ਬੰਦ ਕੀਤਾ ਹੋਇਆ ਸੀਗਾ। ਤੇ ਜਦੋਂ ਅਸੀਂ ਅੰਦਰ ਐਂਟਰ ਹੋਏ ਆ ਤੇ ਪੁਲਿਸ ਮੁਲਾਜ਼ਮਾਂ ਨੇ ਦਰਵਾਜ਼ਾ ਖੁਲਵਾਇਆ ਤੇ ਅੰਦਰੋਂ 4 ਤੋਂ 5 ਮੁੰਡੇ ਅੰਦਰੋਂ ਨਿਕਲੇ ਨੇ ਤੇ ਨਾਲ ਹੀ ਐਕਟਿਵਾ ਅੰਦਰ ਖੜੀਆਂ ਸੀ, ਲੈ ਕੇ ਫਟਾਫਟ ਉੱਥੋਂ ਭੱਜ ਗਏ।
ਮਹੱਲੇਦਾਰੀ ਹੈ ਜਿੱਦਾਂ ਦੀ ਗੁੰਡਾਗਰਦੀ ਚੱਲਦੀ ਪਈ, ਕੀ ਮੰਗ ਕਰਦੇ ਤੁਸੀਂ?
ਮੰਗ ਇਹ ਸੀ ਕਿ ਇਹੀ ਪ੍ਰਸ਼ਾਸਨ ਤੋਂ ਕਰਦੇ ਆ ਜੀ, ਜਲਦ ਤੋਂ ਜਲਦ ਇਹਨਾਂ ਦੇ ਕੋਲੋਂ ਅੱਜ ਦੀ ਅੱਜ ਹੀ ਮਕਾਨ ਖਾਲੀ ਕਰਾਇਆ ਜਾਵੇ ਕਿ ਅਸੀਂ ਵੀ ਇੱਥੇ 5 ਸਾਲ ਰਹਿ ਕੇ ਗਏ ਹਾਂ, ਅੱਜ ਤੱਕ ਇੱਦਾਂ ਦੀ ਅਸੀਂ ਗੁੰਡਾਗਰਦੀ ਕਿਤੇ ਵੀ ਨਹੀਂ ਦੇਖੀ ਜਿੱਦਾਂ ਦੀ ਇਹਨਾਂ ਨੇ ਦਿਖਾਤੀ ਹੈ ਸਾਨੂੰ, ਮਹੱਲੇ ਵਾਲਿਆਂ ਨੂੰ ਦਿਖਾਤੀ ਹੈ।
ਐਕਚੁਅਲੀ ਨਾ ਉੱਥੇ ਗਰੇਵਾਲ ਕਲੋਨੀ ਦੇ 6 ਨੰਬਰ ਗਲੀ 'ਚ ਇੱਕ ਰਵੀ ਨਾਂ ਦਾ YOUTUBER ਰਹਿੰਦਾ ਹੈ।
ਜੀ।
ਉਹ ਪਤਾ ਲੱਗਿਆ ਵੀ ਉਹਨੇ ਪਹਿਲਾਂ ਕਿਸੇ ਲੜਕੇ ਦੀ ਬਾਂਹ ਬੂੰਹ ਤੋੜੀ ਸੀ।
ਜੀ।
ਤੇ ਰਾਤ ਉਹ ਉਹਦੇ ਕਰਕੇ ਆਏ ਵੀ ਇਹਨੇ ਸਾਡੇ ਮੁੰਡੇ ਦੀ ਬਾਂਹ ਤੋੜੀ ਆ, ਤੇ ਪਰ ਉਹਨੇ ਦਰਵਾਜ਼ਾ ਨਹੀਂ ਖੋਲ੍ਹਿਆ। ਦਰਵਾਜ਼ਾ ਨਾ ਖੋਲ੍ਹਣ ਤੇ ਉਹਨਾਂ ਨੇ ਗੁਆਂਢੀ ਰਾਜਕੁਮਾਰ ਸੀ, ਉਹਨਾਂ ਦੀ ਸਕੂਟਰੀ ਤੇ ਆਪਣਾ ਈ ਰਿਕਸ਼ਾ ਸੀ, ਉਹਨੂੰ ਤੋੜਤਾ। ਤੇ ਜਿਹੜੇ ਆਪਣਾ ਮਕਾਨ ਮਾਲਕ ਨੇ, ਉਹਨਾਂ ਨੇ ਵੀ ਦੱਸਿਆ ਵੀ ਇਹ ਜਿਹੜਾ ਰਵੀ ਹੈ, ਇਹ ਵੀ ਡਿਫਾਲਟਰ ਹੀ ਹੈ, ਕਿਉਂਕਿ ਇਹਦੇ 8-10 ਮੁੰਡੇ ਜੇ ਬੁਲਾ ਬਲੂ ਲੈਂਦਾ ਤੇ ਕੋਈ YouTube ਕੋਈ ਰੀਲਾਂ ਰੂਲਾਂ ਤਿਆਰ ਕਰਦਾ, ਪਰ ਹੈ ਗਲਤ ਆ ਬੰਦਾ, ਕਿਉਂਕਿ ਇਹਨਾਂ ਨੂੰ ਕਿਰਾਇਆ ਕਰੂਇਆ ਵੀ ਨਹੀਂ ਦਿੰਦੇ ਇਹ। ਤੇ ਇਹਨਾਂ ਨੇ ਦੱਸਿਆ ਵੀ ਇਹਨਾਂ ਦੀ ਮਦਰ ਨੂੰ ਮੈਂ ਪੁੱਛਿਆ ਤਾਂ ਸਾਨੂੰ ਅੱਗੋਂ ਮਾੜਾ ਹੀ ਬੋਲਦੇ ਆ। ਤੇ ਜਦ ਕੱਲ੍ਹ ਹੋਇਆ, ਉਹਦੇ ਬਾਰੇ ਇਹਨਾਂ ਨੇ ਕਿਹਾ ਤੇ ਕਹਿੰਦੇ ਵੀ ਸਾਡੇ ਤਾਂ ਕਈ ਲੜਾਈ ਝਗੜੇ ਆ। ਈਵਨ ਉਹਨਾਂ ਨੇ ਦਰਖਾਸਤ ਵੀ ਨਹੀਂ ਪੁਲਿਸ ਨੂੰ ਦਿੱਤੀ। ਫਿਰ ਹੁਣ ਉੱਥੋਂ ਦੇ ਵਾਰਡ ਨੰਬਰ 13 ਪੈਂਦਾ, ਉੱਥੋਂ ਦੇ ਪ੍ਰਧਾਨ ਆਏ ਹੋਏ ਆ ਤੇ ਇਹਨਾਂ ਨੂੰ ਮੈਂ ਮਾਲਕ ਜਿਹੜੇ ਉਹਦੇ ਰਾਜਕੁਮਾਰ ਜੀ ਨੂੰ ਬੁਲਾਇਆ ਵੀ ਤਾਂ ਕਿ ਇਹਨਾਂ ਤੋਂ ਦਰਖਾਸਤ ਲੈ ਕੇ ਤੇ ਅਗਲੀ ਬਣਦੀ ਕਾਰਵਾਈ ਕੀਤੀ ਜਾਵੇ। ਰਾਤ ਮੌਕੇ ਤੇ ਪੁਲਿਸ ਪਹੁੰਚ ਗਈ ਸੀ ਤੇ ਮੈਂ ਵੀ ਮੌਕਾ ਦੇਖਿਆ ਤੇ ਜਿਹੜੀ ਵੀ ਬਣਦੀ ਕਾਰਵਾਈ ਅਗਲੀ ਪ੍ਰੋਪਰ ਲਿਆਵਾਂਗੇ। ਮੁੰਡੇ ਵੀ ਇਹ ਛੋਟੀ ਛੋਟੀ ਉਮਰ ਦੇ ਹੀ ਆ ਤੇ ਇਹਨਾਂ ਨੂੰ ਜਿਹੜੀ ਇਹਨਾਂ ਦੀ ਬਣਦੀ, ਜੋ ਇਹਨਾਂ ਨੇ ਕੀਤਾ, ਉਹਨਾਂ ਦੀ ਸਖਤ ਸਖਤ ਕਾਰਵਾਈ ਕੀਤੀ।